ਹਾਂਜੀ ਮਿੱਤਰੋ, ਅੱਜ ਆਪਾਂ ਮਿਲਦੇ ਹਾਂ ਇੱਕ ਨਵੇਂ ਸਫ਼ਰ ਦੇ ਨਾਲ। ਅੱਜ ਜਦੋਂ ਪਿੰਡ ਤੋਂ ਤਲਵੰਡੀ ਵੱਲ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਸਵੇਰੇ ਸਵੇਰੇ ਆ ਤੂੜੀ ਵਾਲੀਆਂ ਟਰਾਲੀਆਂ ਮਿਲੀਆਂ। ਇਹਨਾਂ ਤੋਂ ਜਿੰਨਾ ਹੋ ਸਕੇ ਉਨਾ ਹੀ ਜ਼ਿਆਦਾ ਬਚੋ। ਫਿਰ ਜਦੋਂ ਆਪਾਂ ਇੱਕ ਟਰਾਲੀ ਨੂੰ ਪਾਸ ਕੀਤਾ ਤਾਂ ਦੂਜੀ ਮੁਸ਼ਕਲ ਹੋਰ ਸਾਹਮਣੇ ਖੜ੍ਹੀ ਸੀ, ਪਰ ਆਪਾਂ ਇਹਨੂੰ ਵੀ ਪਾਸ ਕਰਕੇ ਤੇ ਆਪਾਂ ਪਹੁੰਚ ਗਏ ਤਲਵੰਡੀ ਸਾਬੋ। ਕਰਕੇ ਡਿਊਟੀ ਸਟਾਰਟ ਤੇ ਆਪਾਂ ਪਹੁੰਚ ਗਏ ਮਾਨਸਾ ਕੈਂਚੀਆਂ ਤੇ। ਫਿਰ ਆਹ ਦੇਖ ਲਓ ਬਾਈ, ਬੱਸ ਦੇ ਵਿੱਚ ਪਹਿਲੀਆਂ 120-25 ਸਵਾਰੀਆਂ ਨੇ ਤੇ ਹੁਣ ਇਹਦੇ ਵਿੱਚ ਕੋਈ ਚੜ੍ਹਨ ਨੂੰ ਜਗ੍ਹਾ ਤਾਂ ਹੈ ਨਹੀਂ। ਜਦੋਂ ਆਪਾਂ ਬਾਰੀਆਂ 'ਚ ਲਮਕ ਕੇ ਜਾਂਦੇ ਹਾਂ ਤਾਂ ਕੋਈ ਡਿੱਗ ਜੇ, ਫਿਰ ਆਪਾਂ ਦੋਸ਼ ਕੰਡਕਟਰ ਡਰਾਈਵਰ ਨੂੰ ਦਿੰਦੇ ਹਾਂ। ਸੋ ਬਾਈ, ਇੱਦਾਂ ਨਾ ਕਰਿਆ ਕਰੋ, ਕਿਉਂਕਿ ਇਹ ਜ਼ਿੰਦਗੀ ਵਾਰੀ ਵਾਰੀ ਨਹੀਂ ਮਿਲਦੀ। ਫਿਰ ਜਦੋਂ ਅਸੀਂ ਮਾਨਸਾ ਤੋਂ ਚੱਲੇ ਤਾਂ ਇੱਕ ਕਾਰ ਵਾਲਾ ਮੋਬਾਈਲ ਨਾਲ ਪੰਗੇ ਲੈ ਰਿਹਾ ਸੀ ਤੇ ਉਸ ਤੋਂ ਕਾਰ ਕੰਟਰੋਲ ਨਹੀਂ ਹੋਈ ਤੇ ਉਹ ਕੱਚੇ ਲੈ ਗਿਆ। ਵਾਹਿਗੁਰੂ ਦੀ ਮਿਹਰ ਨਾਲ ਬਚ ਗਿਆ, ਨਹੀਂ ਉਹ ਇੱਕ ਅੱਧੇ ਨੂੰ ਹੋਰ ਮਾਰਦਾ ਇੱਥੇ।
लापरवाही का नतीजा है।
ਫਿਰ ਅਸੀਂ ਪਹੁੰਚ ਗਏ ਸੁਨਾਮ ਬੱਸ ਸਟੈਂਡ। ਜਦੋਂ ਅਸੀਂ ਪਟਿਆਲੇ ਵੱਲ ਜਾਂਦੇ ਹਾਂ ਤਾਂ ਇਹ ਚੌਂਕ ਸ਼ਹੀਦ ਊਧਮ ਸਿੰਘ ਦੀ ਯਾਦ ਵਿੱਚ ਬਣਾਇਆ ਹੋਇਆ ਹੈਗਾ। ਇਹ ਆ ਉਹ ਆਪਣੀਆਂ ਕਰਮਾਂ ਵਾਲੀਆਂ ਸਵਾਰੀਆਂ ਜਿਹੜੀ ਆਪਣੀ ਬੱਸ ਦੇ ਵਿੱਚ ਸਫ਼ਰ ਕਰ ਰਹੀਆਂ ਨੇ। ਉੱਪਰ ਤੁਸੀਂ ਟਰਮ ਐਂਡ ਕੰਡੀਸ਼ਨ ਨੋਟ ਕਰ ਸਕਦੇ ਹੋ। ਇੱਥੇ 3 ਸਾਲ ਤੋਂ ਲੈ ਕੇ 12 ਸਾਲ ਤੱਕ ਦੇ ਬੱਚੇ ਦੀ ਅੱਧੀ ਟਿਕਟ ਲੱਗਦੀ ਹੈ। ਆਹ ਬਾਈ ਦੇਖ ਲਓ, ਸਿਆਣਾ ਬਿਆਣਾ ਹੈਗਾ, ਪਰ ਸਵਰਗਾਂ ਦੇ ਝੂਟੇ ਲਈ ਜਾਂਦਾ ਹੈਗਾ। ਆਹ ਦੇਖ ਲਓ ਬਾਈ ਇਹਨਾਂ ਦੇ ਲੱਛਣ। ਜੇ ਕੋਈ ਹੁਣ ਇਹਨਾਂ ਦੇ ਟਰੱਕ ਬੱਸ ਦੇ ਥੱਲੇ ਆ ਗਿਆ ਤਾਂ ਇਹਨਾਂ ਦਾ ਪਰਿਵਾਰ ਡਰਾਈਵਰ ਨੂੰ ਫੜ ਕੇ ਬਹਿ ਜਾਂਦਾ ਹੈਗਾ ਤੇ ਸੜਕ ਦੇ ਉੱਤੇ ਧਰਨਾ ਲਾ ਕੇ ਬੈਠ ਜਾਂਦਾ ਹੈਗਾ। ਫਿਰ ਕਹਿੰਦੇ ਹੁੰਦੇ ਨੇ ਸਾਡੇ ਜਵਾਕ ਤਾਂ ਬਾਹਲੇ ਸਿਆਣੇ ਸੀ। ਕਸੂਰ ਫਿਰ ਇਹ ਬੱਸ ਤੇ ਟਰੱਕ ਦਾ ਕੱਢਣਗੇ। ਇਹ ਵਿਊ ਅਸੀਂ ਪਟਿਆਲੇ ਬੱਸ ਸਟੈਂਡ ਡਰੋਨ ਨਾਲ ਲਿਆ ਹੋਇਆ ਹੈਗਾ। ਫਿਰ ਅਸੀਂ ਪਹੁੰਚ ਗਏ ਚੰਡੀਗੜ੍ਹ ਤੇ ਇੱਥੇ ਦੇਖੋ, ਇਹ ਗੋਰਿਆਂ ਦੀ ਭਰੀ ਕੈਬ ਜਾਂਦੀ ਹੈ ਤੇ ਇੱਕ ਗੋਰੇ ਨੇ ਸਾਨੂੰ ਬਾਏ ਕੀਤੀ ਤੇ ਅਸੀਂ ਗੋਰੇ ਨੂੰ ਪੂਰਾ ਖੁਸ਼ ਕਰਤਾ। ਜੇਕਰ ਤੁਹਾਨੂੰ ਬਹੁਤ ਹੀ ਜ਼ਿਆਦਾ ਖੰਘ ਹੈ ਤਾਂ ਇਹ PRTC ਦੀ ਬੱਸ ਦੇ ਮਗਰ ਐਡ ਦੇਖਣ ਨੂੰ ਮਿਲ ਰਹੀ ਹੈ, ਤਾਂ ਤੁਸੀਂ ਇਹਦਾ ਇਸਤੇਮਾਲ ਕਰੋ, ਟੋਰੈਕਸ, 1 ਮਿੰਟ ਦੇ ਵਿੱਚ ਖੰਘ ਚੱਕ ਦੂ। ਦੇਖੋ ਜ਼ਿੰਦਗੀ ਬਾਈ ਕੀ ਕੀ ਸਬਕ ਸਿਖਾਉਂਦੀ ਆ। ਛੋਟਾ ਜਿਹਾ ਬੱਚਾ, ਪੜ੍ਹਨ ਦੀ ਉਮਰ ਹੈ ਤੇ ਬੱਸਾਂ ਦੇ ਵਿੱਚ ਪਾਣੀ ਦੀਆਂ ਬੋਤਲਾਂ ਵੇਚ ਰਿਹਾ ਹੈਗਾ। ਇੱਥੇ ਪਹੁੰਚ ਗਏ ਆਪਾਂ ਛੇਤਰ ਵਾਟਿਕਾ ਕੋਲ। ਦੇਖੋ ਕਿੱਡਾ ਘੈਂਟ ਪਾਰਕ ਬਣਾਇਆ ਹੋਇਆ ਹੈਗਾ। ਇੱਥੇ ਬਹੁਤ ਦੂਰ ਦੂਰ ਤੋਂ ਲੋਕ ਫੋਟੋਗ੍ਰਾਫੀ ਕਰਨ ਆਉਂਦੇ ਨੇ। ਇੱਥੇ ਆਪਾਂ ਪਹਾੜਾਂ ਦੇ ਜਮਾਂ ਉੱਤੇ ਪਹੁੰਚ ਗਏ ਤੇ ਵਿਊ ਦੇਖਿਓ ਕਿੱਡਾ ਘੈਂਟ ਆ ਬਾਈ। ਅੱਜ ਪੂਰੀ ਵਧੀਆ ਧੁੱਪ ਨਿਕਲੀ ਹੋਈ ਸੀ। ਆਹ ਦੇਖੋ ਬਾਈ, ਜਦੋਂ ਆਪਾਂ ਰਾਜਗੜ੍ਹ ਤੋਂ ਬੜੂ ਸਾਹਿਬ ਨੂੰ ਜਾਂਦੇ ਤਾਂ ਕਿੰਨਾ ਚੰਦਰਾ ਰਸਤਾ, ਬੱਸ ਐਨ ਜਮਾਂ ਪਹਾੜੀ ਦੇ ਨਾਲ ਖਹਿ ਕੇ ਲੰਘਦੀ ਹੈ। ਆਹ ਦੇਖੋ ਬਾਈ, ਪੰਜਾਬ ਦੇ ਵਿੱਚ ਜਦੋਂ ਆਪਾਂ ਕਿਸੇ ਮਕਾਨ ਦੀ ਛੱਤ ਪਾਉਂਦੇ ਤਾਂ ਆਪਾਂ ਮਸ਼ੀਨਾਂ ਨਾਲ ਕਿੰਨੀ ਆਸਾਨੀ ਨਾਲ ਪਾ ਦਿੰਦੇ ਹਾਂ। ਇੱਥੇ ਆਹ ਦੇਖ ਲਓ ਬਾਈ, ਇਹ ਘੋਲੀ ਵਾਲੀ ਮਸ਼ੀਨ ਵੀ ਹੱਥੀਂ ਚਲਾਉਂਦੇ ਨੇ। ਫਿਰ ਦੋ ਜਾਣੇ ਘੋਲੀਆ ਬੋਰੀ ਦੇ ਵਿੱਚ ਪਾ ਕੇ ਤੇ ਉੱਤੇ ਘੋਲੀਆ ਸਿੱਟ ਕੇ ਆਉਂਦੇ ਨੇ। ਪਰ ਬਾਈਆਂ ਦੀ ਮਿਹਨਤ ਨੂੰ ਸਲਾਮ ਹੈ ਪੂਰਾ। ਫਿਰ ਇੱਥੇ ਸਾਨੂੰ ਬੱਸ ਜਮਾਂ ਮੋੜ ਦੇ ਉੱਤੇ ਆ ਕੇ ਮਿਲ ਗਈ, ਫਿਰ ਅਸੀਂ ਬੈਕ ਕਰਾ ਕੇ ਲਈ ਸਾਈਡ। ਆਖਿਰਕਾਰ ਅਸੀਂ ਪਹੁੰਚ ਗਏ ਬੜੂ ਸਾਹਿਬ। ਕੱਲ੍ਹ ਨੂੰ ਮਿਲਦੇ ਇੱਕ ਨਵੇਂ ਸਫ਼ਰ ਦੇ ਨਾਲ। ਓਕੇ ਬਾਈ, ਸਤਿ ਸ਼੍ਰੀ ਅਕਾਲ।